ਚਾਈਨਾ ਡੋਰ ਨੇ ਮੁੜ ਤੋਂ ਇੱਕ ਪੰਜਾਬ ਦਾ ਘਰ ਉਜਾੜ ਕੇ ਰੱਖ ਦਿੱਤਾ ਏ। ਸਮਰਾਲਾ ਦੇ ਪਿੰਡ ਭਰਥਲਾ ਦੇ ਜਸਕਰਨ ਸਿੰਘ ਦੀ ਮੌਤ ਚਾਈਨਾ ਡੋਰ ਕਰਕੇ ਹੋਈ ਹੈ। ਤਾਂ 15 ਸਾਲ ਦਾ ਹੋਣਹਾਰ ਬੱਚਾ 10ਵੀਂ ਦੇ ਵਿੱਚ ਪੜ੍ਹਦਾ ਸੀ, ਆਪਣੇ ਕਜ਼ਨ ਦੇ ਨਾਲ ਮੋਟਰਸਾਈਕਲ ਤੇ ਜਾ ਰਿਹਾ ਹੁੰਦਾ ਏ ਤਾਂ ਰਾਹ ਦੇ ਵਿੱਚ ਇੱਕ ਬੱਸ ਦੇ ਵਿੱਚ ਡੋਰ ਆ ਜਿਹੜੀ ਉਹ ਲਿਪਟੀ ਹੁੰਦੀ ਹੈ, ਜਿਹੜੀ ਇਹਨਾਂ ਨੂੰ ਪੈ ਜਾਂਦੀ ਹੈ ਅਤੇ ਜਸਕਰਨ ਸਿੰਘ ਦੀ ਜ਼ਿੰਦਗੀ ਉਹ ਖੋਹ ਲੈਂਦੀ ਹੈ। ਤਾਂ ਪਿੰਡ ਵਾਸੀਆਂ ਅਤੇ ਇਲਾਕਾ ਵਾਸੀਆਂ ਨੇ ਧਰਨਾ ਲਗਾਇਆ ਹੈ। ਤਾਂ ਜਸਕਰਨ ਸਿੰਘ ਦੇ ਫਾਦਰ ਸਾਹਿਬ ਵੀ ਸਾਹਮਣੇ ਬੈਠੇ ਨੇ, ਹਰੀ ਦਸਤਾਰ ਦੇ ਵਿੱਚ ਉਹ ਬੈਠੇ ਨੇ। ਤਾਂ ਬਹੁਤ ਭਾਵੁਕ ਪਲ ਨੇ। ਤਾਂ ਤਸਵੀਰਾਂ ਨੇ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਹਾਲਾਂਕਿ ਉਹਨਾਂ ਨਾਲ ਗੱਲਬਾਤ ਕਰਨੀ ਵੀ ਇਸ ਵੇਲੇ ਮੁਸ਼ਕਲ ਹੈ, ਕਿਉਂਕਿ ਜਿਸ ਪਰਿਵਾਰ ਦਾ ਇੰਨਾ ਨੁਕਸਾਨ ਹੋਇਆ ਏ ਉਹ ਪਰਿਵਾਰ ਹੀ ਜਾਣਦਾ ਏ ਕਿ ਉਸ 'ਤੇ ਕੀ ਬਣੀ ਹੈ। ਇੱਕ ਹੋਣਹਾਰ ਪੁੱਤ ਆ ਜਿਹੜਾ ਉਸ ਦੀ ਮੌਤ ਇਸ ਦੌਰਾਨ ਹੋ ਗਈ ਹੈ। ਦੂਜੇ ਪਾਸੇ ਪੁਲਿਸ ਪ੍ਰਸ਼ਾਸਨ ਇੱਥੇ ਪਹੁੰਚ ਚੁੱਕਿਆ ਹੈ। ਲੋਕ ਨੇ ਜਿਹੜੇ ਉਹ ਵੱਡੇ ਗੁੱਸੇ ਵਿੱਚ ਨੇ। ਧਰਨਾ ਲਗਾ ਕੇ ਸਮਰਾਲਾ ਲੁਧਿਆਣਾ ਜਿਹੜਾ ਹਾਈਵੇ ਆ ਉਸ ਨੂੰ ਜਾਮ ਕੀਤਾ ਗਿਆ ਹੈ। ਟੋਲ ਪਲਾਜ਼ਾ ਦੇ ਕੋਲ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲੋਕਾਂ ਦੇ ਵਿੱਚ ਭਾਰੀ ਗੁੱਸਾ ਹੈ। ਲੋਕਾਂ ਦਾ ਕਹਿਣਾ ਹੈ ਕਿ ਚਾਈਨਾ ਡੋਰ ਇੱਥੇ ਧੜੱਲੇ ਦੇ ਨਾਲ ਵਿਕਦੀ ਹੈ। ਸਾਰੇ ਨੌਜਵਾਨਾਂ ਨੂੰ ਪਤਾ ਹੈ ਕਿ ਕਿੱਥੇ ਕਿੱਥੇ ਡੋਰ ਵਿਕਦੀ ਹੈ, ਲੇਕਿਨ ਪ੍ਰਸ਼ਾਸਨ ਇਸ ਖੂਨੀ ਡੋਰ ਨੂੰ ਲਗਾਮ ਲਾਉਣ ਦੇ ਵਿੱਚ ਕਾਮਯਾਬ ਨਹੀਂ ਰਿਹਾ, ਜਿਸ ਕਰਕੇ ਅੱਜ ਮਾਪਿਆਂ ਨੂੰ ਆਪਣਾ ਪੁੱਤ ਗਵਾਉਣਾ ਪੈ ਗਿਆ। ਇੱਕ ਹੋਣਹਾਰ ਪੁੱਤ ਚਾਈਨਾ ਡੋਰ ਦੀ ਭੇਟ ਚੜ੍ਹ ਗਿਆ ਹੈ। ਤਸਵੀਰਾਂ ਤੁਸੀਂ ਦੇਖ ਸਕਦੇ ਹੋ ਕਿ ਕਿਸ ਪ੍ਰਕਾਰ ਧਰਨਾ ਪ੍ਰਦਰਸ਼ਨ ਆ ਜਿਹੜਾ ਉਹ ਕੀਤਾ ਜਾ ਰਿਹਾ ਹੈ। ਅੱਗੇ ਪਰਿਵਾਰਕ ਮੈਂਬਰ ਬੈਠੇ ਨੇ, ਜਿਹੜੀਆਂ ਦਾਦੀ ਮਾਤਾ ਬੈਠੀ ਆ, ਮਾਂ ਉਸ ਲੜਕੇ ਦੀ ਬੈਠੀ ਹੈ, ਹੋਰ ਪਰਿਵਾਰਕ ਮੈਂਬਰ ਨੇ ਜਿਹੜੇ ਉਹ ਬੈਠੇ ਨੇ। ਜਿਹੜਾ ਲੜਕਾ ਉਸ ਦਾ ਨਾਲ ਹੁੰਦਾ ਏ ਉਹ ਵੀ ਉਸ ਦਾ ਕਜ਼ਨ ਆ ਜਿਹੜਾ ਉਹ ਦੱਸਿਆ ਜਾ ਰਿਹਾ ਹੈ, ਜਿਹੜਾ ਜ਼ਖਮੀ ਹੋਇਆ ਏ, ਇਸ ਵਕਤ ਹਸਪਤਾਲ ਦੇ ਵਿੱਚ ਜੇਰੇ ਇਲਾਜ ਹੈ। ਸਮਰਾਲਾ ਦੇ ਵਿੱਚ ਜਿਹੜਾ ਇਲਾਜ ਉਸ ਨੌਜਵਾਨ ਦਾ ਕੀਤਾ ਜਾ ਰਿਹਾ ਹੈ। ਤਾਂ ਤਸਵੀਰਾਂ ਨੇ ਕਿ ਪਰਿਵਾਰ ਦਾ ਦਰਦ ਦੇਖ ਨਹੀਂ ਹੁੰਦਾ। ਇੱਕ ਹੋਰ ਨੌਜਵਾਨ, ਇੱਕ ਹੋਣਹਾਰ ਬੱਚਾ ਚਾਈਨਾ ਡੋਰ ਦੀ ਭੇਟ ਚੜ੍ਹ ਗਿਆ ਹੈ। ਤਾਂ ਪਿੰਡ ਵਾਸੀ ਅਤੇ ਇਲਾਕਾ ਵਾਸੀ ਨੇ ਜਿਹੜੇ ਉਹਨਾਂ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਲੋਕ ਭਾਰੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ। ਲੋਕਾਂ ਦੇ ਵੱਲੋਂ ਪ੍ਰਸ਼ਾਸਨ ਉੱਤੇ ਸਵਾਲ ਨੇ ਜਿਹੜੇ ਉਹ ਖੜ੍ਹੇ ਕੀਤੇ ਜਾ ਰਹੇ ਨੇ। ਤਾਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ। ਸਤਿ ਸ਼੍ਰੀ ਅਕਾਲ ਬਾਪੂ ਜੀ।
ਹਾਂਜੀ।
ਤੇ ਕਿਵੇਂ ਦੇਖਦੇ ਹੋ ਜੀ ਇਹ ਵੱਡਾ ਭਾਣਾ ਤੁਹਾਡੇ ਇਲਾਕੇ ਦੇ ਵਿੱਚ ਵਾਪਰਿਆ ਜੀ?
ਇਹ ਤਾਂ ਜੀ ਆਏ ਸਾਲੇ ਹੁੰਦਾ ਜੀ, ਇਹ ਦੁਕਾਨਾਂ ਤੇ ਵਿਕਦੀ ਹੈ ਸ਼ਰੇਆਮ, ਰੁਪਈਏ ਲੈਂਦੇ ਆ ਪੁਲਿਸ ਵਾਲੇ, ਛੱਡ ਦਿੰਦੇ ਆ। ਇਹ ਕਿਹੜੇ ਚਿੱਟਾ ਤਾਂ ਕੀ ਬੰਦ ਕਰ ਦੇਣਗੇ ਜਾਂ ਪਤੰਗੇ ਨਹੀਂ ਬੰਦ, ਡੋਰ ਨਹੀਂ ਬੰਦ ਹੋ ਰਹੀ।
ਜੇ ਆਪਾਂ ਦੇਖੀਏ ਕੱਲ੍ਹ ਬਸੰਤ ਪੰਚਮੀ ਨੂੰ ਮੀਂਹ ਪਿਆ ਏ, ਲੋਕਾਂ ਨੇ ਸੁੱਖ ਦਾ ਸਾਹ ਲਿਆ ਕਿ ਕਿਸੇ ਦੀ ਜਾਨ ਨਹੀਂ ਗਈ, ਲੇਕਿਨ ਅਗਲੇ ਹੀ ਦਿਨ ਇਹ ਭਾਣਾ ਵਾਪਰ ਜਾਂਦਾ ਹੈ।
ਇਹ ਤਾਂ ਜੀ ਇਹਨਾਂ ਨੇ ਸਾਨੂੰ ਤਾਂ ਇਹ ਪਤਾ ਲੱਗਿਆ ਵੀ ਇਹ ਕੱਲ੍ਹ ਨੂੰ ਮਨਾਉਣੀ ਇਹਨਾਂ ਨੇ ਐਤਵਾਰ ਨੂੰ ਬਸੰਤ। ਉਹਦਾ ਬਸੰਤ ਦਾ ਸਾਨੂੰ ਕੀ ਫਾਇਦਾ? ਕੀ ਕਿਸੇ ਨੂੰ ਕੋਈ ਲੱਭਦਾ ਉਹ ਚੋਂ? ਜਾਨਵਰਾਂ ਦੀਆਂ ਕਿੰਨੀਆਂ ਲੱਤਾਂ, 6 ਮਹੀਨੇ ਤੱਕ ਜਾਨਵਰ ਦੀਆਂ ਲੱਤਾਂ ਟੁੱਟੀ ਜਾਂਦੀਆਂ, ਕਿੰਨੇ ਹਾਦਸੇ ਹੋਲੇ, ਕੋਠਿਆਂ ਪਰੋਂ ਬੰਦੇ ਗਿਰਦੇ ਆ, ਦੁਕਾਨਾਂ ਦੇ ਵਿੱਚ ਵਿਕਦੀਆਂ, ਉਹਨਾਂ ਨੂੰ ਬੰਦ ਕਰਨੀ ਚਾਹੀਦੀ ਆ।
ਕੀ ਮੰਗ ਕਰਦੇ ਹੋ ਪ੍ਰਸ਼ਾਸਨ ਤੋਂ?
ਅਸੀਂ ਤਾਂ ਇਹ ਕਹਿੰਦੇ ਵੀ ਪਤੰਗ ਬਿਲਕੁਲ ਬੰਦ ਹੋਣੇ ਚਾਹੀਦੇ ਆ, ਇਹਦਾ ਕੋਈ ਫਾਇਦਾ ਨਹੀਂ ਹੈਗਾ, ਬਲਕਿ ਨੁਕਸਾਨ ਹੀ ਆ।
ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਅਸੀਂ ਕਹਿੰਦੇ ਜੀ ਬੰਦ ਹੋਣੀ ਚਾਹੀਦੀ ਹੈ ਚਾਈਨਾ ਡੋਰ
ਜੀ।
ਤੇ ਅੱਗੇ ਵੀ ਹੋਰ ਸਰਦਾਰ ਜੀ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਬਾਈ ਜੀ, ਤੁਹਾਨੂੰ ਜਦੋਂ ਇਸ ਖਬਰ ਬਾਰੇ ਪਤਾ ਲੱਗਿਆ ਕਿ ਤੁਹਾਡੇ ਇਲਾਕੇ ਵਿੱਚ ਇੰਨਾ ਵੱਡਾ ਭਾਣਾ ਵਾਪਰ ਗਿਆ ਹੈ, ਕੀ ਮਹਿਸੂਸ ਹੋਇਆ?
ਮਹਿਸੂਸ ਹੀ ਸਾਡੀ ਜਾਨ ਨਿਕਲ ਗਈ। ਸਾਨੂੰ ਸਾਡਾ ਬੱਚਾ ਸੀਗਾ, ਇੱਕਦਮ ਇਹੋ ਜਿਹੀ ਝਟਕਾ ਲੱਗਣਾ ਕਿਤੇ ਛੋਟੀ ਗੱਲ ਤਾਂ ਹੈ ਨਹੀਂ, ਚਾਣ ਚੱਕ ਹੋ ਜਾਵੇ, ਹੈ ਨਾ।
ਜੀ। ਜੀ ਜੀ
ਇਹ ਸਰਬ ਸਰਕਾਰਾਂ ਦੀਆਂ ਗਲਤੀਆਂ ਨੇ।
ਜੀ।
ਇਹਦੇ ਵਿੱਚ ਜਿਹੜਾ ਆਹ ਪਤੰਗ ਵਾਲਾ, ਇਹ ਬਿਲਕੁਲ ਬੰਦ ਹੋਣਾ ਚਾਹੀਦਾ।
ਜੀ
ਹਾਂਜੀ।
ਜੀ। ਤਾਂ ਤੁਸੀਂ ਦੇਖੋ ਕਿ ਅੱਗੇ ਇਲਾਕਾ ਵਾਸੀ ਨੇ ਜਿਹੜੇ ਉਹ ਵੀ ਗੁੱਸੇ ਦੇ ਵਿੱਚ ਨਜ਼ਰ ਆ ਰਹੇ ਨੇ, ਪ੍ਰਸ਼ਾਸਨ ਨੂੰ ਤਿੱਖੇ ਸਵਾਲ ਕੀਤੇ ਜਾ ਰਹੇ ਨੇ। ਤਾਂ ਮੇਰੇ ਨਾਲ ਕਰਨਵੀਰ ਸਿੰਘ ਢਿੱਲੋਂ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ ਹਾਂ। ਇਹਨਾਂ ਦੇ ਸਕੂਲ ਦੇ ਵਿੱਚ ਵੀ ਉਹ ਬੱਚਾ ਪੜ੍ਹਦਾ ਸੀ। ਤਾਂ ਬਾਈ ਜੀ, ਕਿਵੇਂ ਦੇਖਦੇ ਹੋ, ਵੱਡੀ ਦੁਖਦਾਈ ਖਬਰ ਆ ਜਿਹੜੀ ਉਹ ਨਿਕਲ ਕੇ ਸਾਹਮਣੇ ਆਈ ਹੈ ਤੁਹਾਡੇ ਹਲਕੇ ਚੋਂ?
ਬਹੁਤ ਹੀ ਦੁਖਦਾਈ, ਮੰਦਭਾਗੀ, ਅਫਸੋਸਜਨਕ ਇਹ ਘਟਨਾ ਵਾਪਰੀ ਹੈ।
ਜੀ।
ਹੁਣ ਇਹਨੂੰ ਆਪਾਂ ਆਮ ਤੌਰ 'ਤੇ ਤਾਂ ਭਾਣਾ ਕਹਿ ਲਈਏ, ਪਰ ਅਸਲ ਮਾਇਨੇ 'ਚ ਇਹ ਭਾਣਾ ਨਹੀਂ, ਇਹ
ਜੀ। ਇੱਕ ਸਿਸਟਮ ਦਾ ਕਤਲ ਆ।
ਪ੍ਰਸ਼ਾਸਨਿਕ ਜਿਹੜੀ ਇਹ ਲਾਪਰਵਾਹੀ ਹੈ, ਇਹ ਉਹਦੀ ਭੇਂਟ ਇਹ ਬੱਚਾ ਅੱਜ ਚੜ੍ਹਿਆ ਹੈ, ਉਹਦੀ ਲਾਪਰਵਾਹੀ ਕਰਕੇ ਅੱਜ ਇਹ ਮੌਤ ਹੋਈ ਹੈ।
ਜੀ। ਜੀ।
ਸਰਕਾਰ ਦੀ, ਪੁਲਿਸ ਦੀ, ਪ੍ਰਸ਼ਾਸਨ ਦੀ ਜਿਹੜੀ ਲਾਪਰਵਾਹੀ ਹੈ, ਕਿਉਂਕਿ ਚਾਈਨਾ ਡੋਰ ਕੋਈ ਐਸੀ ਚੀਜ਼ ਨਹੀਂ ਹੈ ਵੀ ਜਿਹੜੀ ਬਹੁਤ ਲੰਬੇ ਸਮੇਂ ਤੋਂ ਪੰਜਾਬ 'ਚ ਆਈ ਹੈ।
ਜੀ।
ਇਹ ਹੁਣੇ ਪੰਜਾਬ 'ਚ ਇਹਦੀ ਐਂਟਰੀ ਹੋਈ ਹੈ ਔਰ ਕੋਈ ਸਮਰਾਲਾ ਵੀ ਐਡਾ ਵੱਡਾ ਸ਼ਹਿਰ ਨਹੀਂ, ਸਭ ਨੂੰ ਪਤਾ ਸਮਰਾਲੇ 'ਚ ਵੀ ਚਾਈਨਾ ਡੋਰ ਕਿੱਥੇ ਮਿਲਦੀ ਹੈ, ਕਿਹੜੀਆਂ ਦੁਕਾਨਾਂ 'ਤੇ ਪਈ ਹੈ, ਕੌਣ ਇਹਦੀ ਸੇਲ ਕਰਦਾ।
ਜੀ। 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 ਜੀ।
ਪਰ ਫਿਰ ਵੀ ਪੁਲਿਸ ਪ੍ਰਸ਼ਾਸਨ ਇਹਦੀ ਜਿਹੜੀ ਹੈ ਰੋਕਥਾਮ ਨਹੀਂ ਕਰ ਪਾ ਰਹੀ, ਤਾਂ ਇਹਨਾਂ ਦਾ ਫੇਲੀਅਰ ਹੈ।
ਜੀ।
ਜਿੱਥੇ ਤੱਕ ਮੈਂ ਬੱਚੇ ਦੀ ਗੱਲ ਕਰਾਂ, 10ਵੀਂ ਕਲਾਸ 'ਚ ਬੇਟਾ ਪੜ੍ਹਦਾ ਸੀ, ਪੇਪਰ ਦੇ ਕੇ ਜਸਟ ਨਿਕਲਿਆ ਸੀ। ਉਹ ਦੋਨੋਂ ਭਰਾ ਸੀ।
ਜੀ ਜੀ।
ਜਿਹੜਾ ਹਸਪੀਟਲ 'ਚ ਜ਼ਿੰਦਗੀ ਮੌਤ ਦੀ ਲੜਾਈ ਲੜ ਰਿਹਾ, ਉਹ ਅਤੇ ਕਜ਼ਨ ਸੀ ਦੋਨੋਂ, ਚਾਚੇ ਤਾਏ ਦੇ ਬੇਟੇ ਸੀ।
ਕਜ਼ਨ ਸੀ ਜੀ।
ਪਿਤਾ ਜਿਹੜਾ ਮੁੰਡਾ ਮਰਿਆ, ਇਹਦਾ ਡੈਡੀ ਸਰਪੰਚ ਹੈ ਪਿੰਡ ਰੋਲਿਆਂ ਦਾ।
ਜੀ।
ਬਹੁਤ ਹੀ ਮਤਲਬ ਇੰਟੈਲੀਜੈਂਟ ਬੱਚਾ ਸੀ, ਪਰਿਵਾਰ ਵੀ ਬਹੁਤ ਵਧੀਆ ਸੀ ਔਰ ਬੜਾ ਹੀ ਮਤਲਬ ਮਨ ਦੁਖਦਾ ਜਦੋਂ ਦੇਖਦੇ ਹਾਂ, ਕਿਉਂਕਿ ਇਕੱਲਾ ਇਕੱਲਾ ਬੇਟਾ ਸੀ ਪਰਿਵਾਰ ਦਾ ਔਰ ਇਹਦਾ ਕੋਈ ਬਦਲ ਹੈ ਨਹੀਂ, ਇਹਦਾ ਕੋਈ ਹੋਰ ਕੋਈ ਤੋੜ ਹੈ ਨਹੀਂ।
ਜੀ। ਜੀ।
ਪਰ ਇਹ ਗੱਲਾਂ ਜਿਹੜੀਆਂ ਨੇ, ਇਹ ਪਰ ਸਰਕਾਰ ਨੂੰ, ਪ੍ਰਸ਼ਾਸਨ ਨੂੰ ਇਹ ਸਮਝਣੀਆਂ ਚਾਹੀਦੀਆਂ ਨੇ, ਇਹਦਾ ਮਹਿਸੂਸ ਕਰਨੀ ਚਾਹੀਦੀ ਹੈ ਪੁਲਿਸ ਨੂੰ ਇਹ ਗੱਲ ਵੀ ਮਾਵਾਂ ਦੇ ਪੁੱਤ ਆਪਾਂ ਕਦ ਤੱਕ ਮਰਵਾਉਣੇ ਨੇ।
ਤਾਂ ਇੱਕ ਗੱਲ ਇਹ ਵੀ ਹੈ ਕਿ ਚਾਈਨਾ ਡੋਰ ਨੂੰ ਲੈ ਕੇ ਹੁਣ ਪਿੱਛੇ ਜੇ ਇੱਕ ਸ਼ਹਿਰ 'ਚ ਦੋ ਦੁਕਾਨਦਾਰ ਪੁਲਿਸ ਨੇ ਫੜੇ ਸੀ, ਉਹ ਕਹਿੰਦੇ ਸੀ ਸਾਡੇ ਕੋਲ ਤਾਂ ਕੀ ਬੰਦੇ ਆਉਂਦੇ ਨੇ, ਉਹ ਸਾਨੂੰ ਡੋਰ ਦੇ ਜਾਂਦੇ ਨੇ। ਤਾਂ 500 ਰੁਪਏ ਪਿੱਛੇ, 1000 ਰੁਪਏ ਪਿੱਛੇ ਦੁਕਾਨਦਾਰ ਅਤੇ ਉਹ ਜਿਹੜੇ ਲੋਕ ਦੋ ਨੰਬਰ ਦੇ ਵਿੱਚ ਡੋਰ ਸਪਲਾਈ ਦਾ ਕੰਮ ਕਰਦੇ ਨੇ, ਉਹ ਲੋਕਾਂ ਦੇ ਪਰਿਵਾਰਾਂ ਦੇ ਪਰਿਵਾਰ ਉਜਾੜ ਦਿੰਦੇ ਨੇ। ਤਾਂ ਜੇ ਲੋਕਾਂ ਖਿਲਾਫ ਕਿੰਨੀ ਕੁ ਸਖਤ ਸਜ਼ਾ ਦੀ ਤੁਸੀਂ ਮੰਗ ਕਰਦੇ ਹੋ?
ਦੇਖੋ, ਸਜ਼ਾ ਤਾਂ ਜਿੰਨੀ ਸਖਤ ਤੋਂ ਸਖਤ, ਇੱਕ ਪਰਿਵਾਰ ਦਾ ਜੇ 15 ਸਾਲ ਦਾ ਬੱਚਾ ਚਲਾਇਆ ਗਿਆ, ਜਿਹਦੇ ਪਰਿਵਾਰ ਦਾ ਚਿਰਾਗ ਹੀ ਬੁਝ ਗਿਆ, ਉਹਨੂੰ
ਜੀ। ਜੀ।
ਜਸਟਿਸ ਦਿਵਾਉਣ ਵਾਸਤੇ ਉਹਨੂੰ ਕੀ ਸਜ਼ਾ ਆਪਾਂ ਕਹਿ ਸਕਦੇ ਹਾਂ ਜੀ?
ਜੀ।
ਸਖਤ ਤੋਂ ਸਖਤ ਸਜ਼ਾ ਹੋਣੀ ਚਾਹੀਦੀ ਹੈ, ਕਿਉਂਕਿ ਜਿਨ੍ਹਾਂ ਦਾ ਐਡਾ ਵੱਡਾ ਘਾਟਾ ਹੋਇਆ, ਵੈਸੇ ਤਾਂ ਕੋਈ ਵੀ ਸਜ਼ਾ ਜਿਹੜੀ ਹੈ ਇਸ ਘਾਟੇ ਦੀ ਭਰਪਾਈ ਨਹੀਂ ਕਰ ਸਕਦੀ, ਪਰ ਸਿਰਫ
ਤਾਂ ਜ਼ਿੰਮੇਵਾਰ ਉਹ ਲੋਕ ਵੀ ਨੇ ਬਾਈ ਜੀ ਜਿਹੜੇ ਇਸ ਸਵਾਦ ਦੀ ਖਾਤਰ ਕਿ ਸਾਡਾ ਪਤੰਗ ਨਾ ਵੱਢਿਆ ਜਾਵੇ, ਉਹ ਚਾਈਨਾ ਡੋਰ ਦਾ ਇਸਤੇਮਾਲ ਕਰਦੇ ਨੇ।
ਸਵਾਦ ਦੇ ਖਾਤਰ ਨਹੀਂ ਬਾਈ ਜੀ, ਇਹ ਤਾਂ ਸਾਰੀ ਗੱਲ ਪੈਸੇ ਦੀ ਹੈ।
ਜੀ।
ਚਾਈਨਾ ਡੋਰ ਸਸਤੀ ਉਪਲਬਧ ਕਰਾਈ ਜਾਂਦੀ ਹੈ ਦੁਕਾਨਦਾਰਾਂ ਨੂੰ, ਉਹ ਸਸਤੇ ਭਾਅ ਗਾਹਾਂ ਵੇਚਦੇ ਨੇ, ਲੋਕ ਚਾਰ ਪੈਸੇ ਬਚਾਉਣ ਵਾਸਤੇ ਉਹ ਖਰੀਦਦੇ ਨੇ, ਪਰ ਚੀਜ਼ ਇਹ ਮਾੜੀ ਹੈ ਔਰ ਪ੍ਰਸ਼ਾਸਨ ਨੂੰ ਸਮਝਣਾ ਚਾਹੀਦਾ ਹੈ ਵੀ ਜਿਹੜੀ ਮਾੜੀ ਚੀਜ਼ ਹੈ ਉਸ ਨੂੰ ਰੋਕਣਾ ਚਾਹੀਦਾ ਹੈ।
ਜੀ। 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 ਜੀ।
ਬਹੁਤ ਅਫਸੋਸ ਹੈ ਵੀ ਇਸ ਸਾਰੇ ਕਾਰਗੁਜ਼ਾਰੀ 'ਚ ਪੁਲਿਸ ਪ੍ਰਸ਼ਾਸਨ ਬੜਾ ਫੇਲ ਹੋਇਆ।
ਤਾਂ ਅੱਜ ਜਿਹੜਾ ਇਹ ਭਾਣਾ ਵਾਪਰਿਆ ਹੈ, ਤੁਸੀਂ ਅੰਦਾਜ਼ਾ ਲਗਾ ਸਕਦੇ ਹੋ ਕਿ ਕਿਸ ਪ੍ਰਕਾਰ ਵੱਡਾ ਨੁਕਸਾਨ ਪਰਿਵਾਰ ਦਾ ਹੋਇਆ ਹੋਣਾ। ਪਰਿਵਾਰਕ ਮੈਂਬਰ ਬੈਠੇ ਨੇ ਇੱਥੇ, ਰੋ ਰਹੇ ਨੇ, ਅੱਖਾਂ ਦੇ ਵਿੱਚੋਂ ਹੰਝੂ ਨੇ ਜਿਹੜੇ ਉਹ ਵੀ ਨਹੀਂ ਮੁੱਕ ਰਹੇ। ਤਾਂ ਪਿੰਡ ਦੇ ਸਰਪੰਚ ਸਨ ਜਿਨ੍ਹਾਂ ਦੇ ਬੇਟੇ ਦੇ ਨਾਲ ਇਹ ਵੱਡਾ ਭਾਣਾ ਵਾਪਰਿਆ ਹੈ। ਤਾਂ ਗੱਲ ਇਹ ਹੈ ਕਿ ਇਸ ਵਾਸਤੇ ਜ਼ਿੰਮੇਵਾਰ ਕੌਣ ਹੈ? ਇਲਾਕਾ ਵਾਸੀ ਨੇ ਜਿਹੜੇ ਉਹ ਵੱਡੇ ਗੁੱਸੇ ਵਿੱਚ ਨੇ। ਉਹਨਾਂ ਨੇ ਕਿਹਾ ਕਿ ਇੱਥੇ ਸ਼ਰੇਆਮ ਚਾਈਨਾ ਡੋਰ ਆ ਜਿਹੜੀ ਉਹ ਵੇਚੀ ਜਾਂਦੀ ਹੈ, ਤਾਂ ਇਸ ਜਿਹੜੀ ਮੌਤ ਹੋਈ ਹੈ ਇਸ ਦੇ ਪਿੱਛੇ ਜ਼ਿੰਮੇਵਾਰ ਕੌਣ ਹੈ? ਤਾਂ ਪ੍ਰਸ਼ਾਸਨ ਆ ਜਿਹੜਾ ਉਹ ਕਿਤੇ ਨਾ ਕਿਤੇ ਚਾਈਨਾ ਡੋਰ ਨੂੰ ਖਤਮ ਕਰਨ ਦੇ ਵਿੱਚ ਨਾਕਾਮਯਾਬ ਰਿਹਾ ਹੈ। ਉਹ ਲੋਕ ਵੀ ਇਸ ਵਾਸਤੇ ਜ਼ਿੰਮੇਵਾਰ ਨੇ ਜਿਹੜੇ ਆਪਣੇ ਕੁਝ ਮਿੰਟਾਂ ਦੇ ਸ਼ੌਂਕ ਵਾਸਤੇ ਚਾਈਨਾ ਡੋਰ ਦੇ ਨਾਲ ਪਤੰਗ ਉਡਾਉਂਦੇ ਨੇ ਅਤੇ ਪਤਾ ਨਹੀਂ ਕਿੰਨੇ ਕੁ ਇਨਸਾਨ, ਕਿੰਨੇ ਕੁ ਪੰਛੀ, ਕਿੰਨੇ ਕੁ ਪਸ਼ੂ ਇਸ ਖੂਨੀ ਡੋਰ ਦੀ ਭੇਟ ਚੜ੍ਹ ਚੁੱਕੇ ਨੇ। ਤਾਂ ਦੇਖਣਾ ਹੋਵੇਗਾ ਕਿ ਇਸ ਪਰਿਵਾਰ ਨੂੰ ਜਿਹੜਾ ਨੁਕਸਾਨ ਹੋਇਆ ਏ, ਇਸ ਦੇ ਮਾਮਲੇ ਵਿੱਚ ਕਦੋਂ ਤੱਕ ਪੁਲਿਸ ਦੇ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ ਅਤੇ ਕਦੋਂ ਤੱਕ ਚਾਈਨਾ ਡੋਰ ਪੂਰੀ ਤਰ੍ਹਾਂ ਪੰਜਾਬ ਦੇ ਵਿੱਚੋਂ ਖਤਮ ਹੁੰਦੀ ਹੈ, ਤਾਂ ਜੋ ਅੱਗੇ ਤੋਂ ਕਿਸੇ ਹੋਰ ਪਰਿਵਾਰ ਨੂੰ ਅਜਿਹਾ ਨੁਕਸਾਨ ਨਾ ਉਠਾਉਣਾ ਪਵੇ, ਕਿਸੇ ਹੋਰ ਪਰਿਵਾਰ ਦਾ ਬੁਝਦਾ ਚਿਰਾਗ, ਬਲਦਾ ਚਿਰਾਗ ਆ ਜਿਹੜਾ ਉਹ ਇਸ ਪ੍ਰਕਾਰ ਨਾ ਕਿਸੇ ਭਾਣੇ ਦੇ ਵਿੱਚ ਬੁਝ ਕੇ ਰਹਿ ਜਾਵੇ। ਤਾਂ ਮੋਟਰਸਾਈਕਲ ਦੇ ਉੱਤੇ ਨੌਜਵਾਨ ਆਉਂਦੇ ਨੇ, ਉਹਨਾਂ ਦੇ ਗਲ ਦੇ ਵਿੱਚ ਚਾਈਨਾ ਡੋਰ ਪੈ ਜਾਂਦੀ ਹੈ। ਤਾਂ ਜਸਕਰਨ ਸਿੰਘ, ਜਿਸ ਦੀ ਉਮਰ 15 ਸਾਲ ਹੁੰਦੀ ਹੈ, 10ਵੀਂ ਜਮਾਤ ਦਾ ਉਹ ਹੋਣਹਾਰ ਵਿਦਿਆਰਥੀ ਹੁੰਦਾ ਏ, ਉਸ ਦੀ ਮੌਤ ਇਸ ਹਾਦਸੇ ਵਿੱਚ ਹੋ ਜਾਂਦੀ ਹੈ, ਜਦਕਿ ਉਸ ਦਾ ਕਜ਼ਨ ਦੱਸਿਆ ਜਾ ਰਿਹਾ ਕਿ ਇਸ ਹਾਦਸੇ ਵਿੱਚ ਜ਼ਖਮੀ ਹੋਇਆ ਹੈ, ਜਿਸ ਦਾ ਇਲਾਜ ਸਮਰਾਲਾ ਦੇ ਸਿਵਲ ਹਸਪਤਾਲ ਦੇ ਵਿੱਚ ਕੀਤਾ ਜਾ ਰਿਹਾ ਹੈ। ਇਲਾਕਾ ਵਾਸੀਆਂ ਦੇ ਵੱਲੋਂ ਇੱਥੇ ਧਰਨਾ ਪ੍ਰਦਰਸ਼ਨ ਕੀਤਾ ਜਾ ਰਿਹਾ ਹੈ। ਤਾਂ ਦੇਖਣਾ ਹੋਵੇਗਾ ਕਿ ਕਦੋਂ ਕੁ ਤੱਕ ਪ੍ਰਸ਼ਾਸਨ ਇੱਥੇ ਪੀੜਤ ਪਰਿਵਾਰ ਨੂੰ ਇਨਸਾਫ ਦਿੰਦਾ ਹੈ। ਕੈਮਰਾ ਪਰਸਨ ਗੁਰਪ੍ਰੀਤ ਸਿੰਘ ਨਾਲ ਮੈਂ ਬਲਵਿੰਦਰ ਸਿੰਘ ਢੀਂਡਸਾ ਦਾ TV NRI ਲਈ ਸਮਰਾਲਾ।